ਘਿਓ ਆਪਾਂ ਨੇ ਪਾਤਾ, ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆਟਾ। ਆਟਾ ਆਪਾਂ ਨੇ ਤੋੜ ਰੱਖਿਆ, ਇਹਦੇ ਵਿੱਚ ਪਾਉਣਾ।
ਸੇਕ ਜ਼ਿਆਦੇ ਆ ਬਈ। ਫੜ ਕੇ ਤਾਂ ਰੱਖੋ ਤੇਰੀ।
ਮਿਕਸ ਕਰੀ।
ਮੈਂ ਤਾਂ ਅੱਖ ਮਿਕਸ ਕਰਤੀ।
ਥੱਲੇ ਲੱਗ ਜੂ, ਯੱਕ ਦਿਨ ਕਰ।
ਨਾਲੇ ਕਾਲੀ ਨਾਲੇ ਹੌਲੀ।
ਹੌਲੀ ਹੌਲੀ।
ਹੁਣ ਆ ਜਾ।
ਪੰਜੀਰੀ ਆਪਣੀ ਬਣ ਕੇ ਤਿਆਰ ਆ, ਠੰਡੀ ਹੋ ਗਈ। ਠੰਡੀ ਹੋ ਕੇ ਘਿਓ ਇਹਨੇ ਹੋਰ ਛੱਡਤਾ ਸੀਗਾ ਤੇ ਬਾਅਦ ਦੇ ਵਿੱਚ ਫੁੱਲ ਮਖਾਣੇ ਵੀ ਇਹਦੇ ਵਿੱਚ ਆਪਾਂ ਨੇ ਪਾਤੇ ਤੇ ਹੁਣ ਬਿਲਕੁਲ ਠੰਡੀ ਹੋ ਗਈ। ਦੇਖੋ, ਬਹੁਤ ਵਧੀਆ ਪੰਜੀਰੀ ਆਪਣੀ ਬਣ ਕੇ ਤਿਆਰ ਆ। ਇਸੇ ਤਰ੍ਹਾਂ ਹੀ ਦੇਖੋ ਆਪਾਂ ਘਰ ਵਿੱਚ ਪੰਜੀਰੀ ਬਣਾ ਸਕਦੇ ਹਾਂ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਬਣੀ, ਕਿਉਂਕਿ ਮਿਹਨਤ ਬੜੀ ਹੋਈ ਆ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਬਣਾਉਣੀ ਚੀਜ਼ ਔਖੀ, ਖਾਣੀ ਸੌਖੀ, ਉਹ ਗੱਲ ਆ ਗਈ ਬਸ। ਰੋ ਰੋ ਕੇ ਤਾਂ ਬੁਰਾ ਹਾਲ ਹੋ ਗਿਆ, ਧੂਏ ਨੇ ਬੁਰਾ ਹਾਲ ਕਰਤਾ ਸਾਡਾ ਤਾਂ।